ਵਿੱਕੀ ਨੇ ਤਾਂ ਆਪਣੀ ਚਾਲ ਆਪਣੇ ਸਹੁਰਿਆਂ ਤੇ ਵੀ ਨਹੀਂ ਉਹਨਾਂ ਨੂੰ ਬਖਸ਼ਿਆ, ਕਿਉਂਕਿ ਜਦੋਂ ਦਾ ਪ੍ਰੀਤ ਦਾ ਵਿਆਹ ਹੋਇਆ ਹੈ, ਉਸ ਨੇ ਤਾਂ ਉਸ ਦੇ ਪੇਕਾ ਪਰਿਵਾਰ ਦੇ ਵਿੱਚ ਵੀ ਲੜਾਈ ਪਵਾ ਦਿੱਤੀ ਹੈ। ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਵੇਖਿਆ ਹੀ ਸੀਗਾ ਕਿ ਇਹਨਾਂ ਦੇ ਪਰਿਵਾਰ ਦੀ ਕਿੰਨੀ ਬਣਦੀ ਹੁੰਦੀ ਸੀਗੀ। ਪ੍ਰੀਤ ਪ੍ਰੀਤ ਸੰਦੀਪ ਤੇ ਉਸ ਦੀ ਮੰਮੀ ਹਰ ਇੱਕ ਕੰਮ ਇੱਕ ਦੂਜੀ ਤੋਂ ਪੁੱਛ ਕੇ ਕਰਦੀਆਂ ਹੁੰਦੀਆਂ ਸੀਗੀਆਂ ਤੇ ਐਂ ਵੀ ਕਹਿੰਦੇ ਹੁੰਦੇ ਸੀ ਕਿ ਆਪਾਂ ਇੰਨਾ ਆਪਣਾ ਇੰਨਾ ਪ੍ਰੇਮ ਪਿਆਰ ਆ, ਆਪਾਂ ਹਰ ਗੱਲ ਪੁੱਛ ਕੇ ਕਰਦੇ ਆ, ਲੋਕਾਂ ਦੇ ਘਰਾਂ ਵਿੱਚ ਐਂ ਨਹੀਂ ਗਾ। ਪਰ ਜਦੋਂ ਦਾ ਪ੍ਰੀਤ ਦਾ ਵਿਆਹ ਕਰਾਇਆ ਹੈ ਤੇ ਉਦੋਂ ਦਾ ਹੀ ਇਹਨਾਂ ਦੇ ਘਰ ਵਿੱਚ ਫਰਕ ਪੈ ਗਿਆ, ਕਿਉਂਕਿ ਪ੍ਰੀਤ ਦੀ ਮੰਮੀ ਲਾਈ ਲਾਗਾ, ਉਹ ਆਪਣੀ ਬੇਟੀ ਵੱਲ ਹੀ ਜ਼ਿਆਦਾ ਖਿਚਾਵ ਕਰਦੀ ਹੈ ਤੇ ਉਸਨੇ ਨੂੰਹ ਨੂੰ, ਯਾਨੀ ਕਿ ਸੰਦੀਪ ਨੂੰ, ਕਵਲ ਨੂੰ ਤੇ ਆਪਣੇ ਘਰ ਡੈਡੀ ਨੂੰ ਕਵਲ ਦੇ ਨੂੰ ਪਿੱਛੇ ਹੀ ਸੁੱਟ ਦਿੱਤਾ। ਤੇ ਪ੍ਰੀਤ ਪ੍ਰੀਤ ਵੀ ਲਾਈ ਲੱਗ ਹੀ ਹੈ, ਜਿਵੇਂ ਉਸ ਨੂੰ ਭੋਲੀ ਹੈ, ਜਿਵੇਂ ਉਸ ਨੂੰ ਵਿੱਕੀ ਕਹਿੰਦਾ ਉਵੇਂ ਮਗਰ ਲੱਗ ਜਾਂਦੀ ਹੈ ਤੇ ਉਸ ਦੀ ਮੰਮੀ ਤਾਂ ਉਸ ਤੋਂ ਜ਼ਿਆਦਾ ਲਾਈ ਲੱਗ ਹੈ। ਤੇ ਹੁਣ ਵਿੱਕੀ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੂੰ ਕਿਵੇਂ ਖਾਣਾ ਵਾ, ਪਰ ਉਸ ਨੂੰ ਇਹ ਚੀਜ਼ ਵੀ ਪਤਾ ਵੀ ਅਮਨ ਨੂੰ ਵੀ ਪਤਾ ਤੇ ਵਿੱਕੀ ਦੀ ਮੰਮੀ ਨੂੰ ਵੀ ਪਤਾ ਕਿ ਉਹਦਾ ਜੋ ਭਾਬੀ ਆ ਸੰਦੀਪ ਆ, ਉਹ ਚਲਾਕ ਆ ਤੇ ਕਵਲ ਵੀ ਚਲਾਕ ਆ ਤੇ ਪ੍ਰੀਤ ਦਾ ਡੈਡੀ ਵੀ ਚਲਾਕ ਆ। ਪਰ ਉਸ ਦੀ ਮੰਮੀ ਨੂੰ ਜੇ ਆਪਾਂ ਕਹਾਵਾਂਗੇ ਪ੍ਰੀਤ ਤੋਂ, ਉਹ ਗੱਲ ਮੰਨ ਜਾਏਗੀ। ਪਹਿਲਾਂ ਜਦੋਂ ਗੱਡੀ ਲੈਣੀ ਸੀ ਉਦੋਂ ਵੀ ਜੋ ਕਿ ਵਿੱਕੀ ਨੇ ਪ੍ਰੀਤ ਤੋਂ ਹੀ ਫੋਨ ਕਰਵਾਇਆ ਸੀ ਕਿ ਮੈਨੂੰ ਗੱਡੀ ਚਾਹੀਦੀ ਹੈ, ਤਾਂ ਉਸ ਦੀ ਮੰਮੀ ਨੇ ਬਿਨਾਂ ਕਿਸੇ ਤੋਂ ਪੁੱਛੇ ਰਹਿ ਕੀਤੇ ਉਹਨਾਂ ਨੂੰ ਗੱਡੀ ਦੇਤੀ ਸੀ, ਜਿਸ ਦੇ ਨਾਲ ਉਹਨਾਂ ਦੇ ਘਰ ਵਿੱਚ ਫਰਕ ਪਿਆ, ਕਿਉਂਕਿ ਸੰਦੀਪ ਅਤੇ ਕਵਲ ਜੇ ਬੋਲਦੇ ਸੀ ਤਾਂ ਉਸ ਦੀ ਮੰਮੀ ਪਹਿਲਾਂ ਹੀ ਜਵਾਬ ਦੇ ਦਿੰਦੀ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਬਰਥਡੇ ਦੀ ਗੱਲ ਕੀਤੀ ਸੀ ਤਾਂ ਬਰਥਡੇ ਮੌਕੇ ਵੀ ਉਹਨਾਂ ਨੇ ਜਦੋਂ ਪ੍ਰੀਤ ਤੋਂ ਫੋਨ ਕਰਵਾਇਆ ਸੀ ਵਿੱਕੀ ਨੇ, ਤਾਂ ਉਸ ਦੀ ਮੰਮੀ ਨੇ ਹਾਮੀ ਭਰ ਦਿੱਤੀ ਸੀ ਤੇ ਇਸ ਚੀਜ਼ ਦਾ ਕਵਲ ਸੰਦੀਪ ਨੂੰ ਨਹੀਂ ਸੀ ਪਤਾ। ਫਿਰ ਜਦੋਂ ਟਰੈਕਟਰ ਦੇਣਾ ਸੀ, ਟਰੈਕਟਰ ਦੇ ਮੌਕੇ ਵੀ ਉਸ ਦੀ ਮੰਮੀ ਨੇ ਹੀ ਹਾਮੀ ਭਰ ਦਿੱਤੀ ਤੇ ਜਦੋਂ ਪ੍ਰੀਤ ਨੂੰ ਕੱਪੜੇ ਲੈ ਕੇ ਦੇਣੇ ਸੀ ਤਾਂ ਉਸ ਦੀ ਮੰਮੀ ਨੇ ਵੀ ਹਾਮੀ ਭਰ ਦਿੱਤੀ। ਤੇ ਜਦੋਂ ਹੁਣ ਉਸ ਨੂੰ ਪਤਾ ਲੱਗਿਆ ਕਿ ਸੋਨੇ ਦਾ ਸੈੱਟ ਜੀਤਾ ਦਾ ਮੜਵਾ ਲਿਆ ਪ੍ਰੀਤ ਨੂੰ ਜੋ ਪਾਇਆ ਸੀਗਾ, ਤੇ ਉਸ ਦੀ ਮੰਮੀ ਨੇ ਨਾਲ ਹੀ ਨਾਲ ਸੋਨੂ ਨੂੰ ਕਹਿ ਦਿੱਤਾ ਕਿ ਜਿਹੜਾ ਡੇਢ ਲੱਖ ਰੁਪਇਆ ਅਸੀਂ ਤੇਥੋਂ ਲੈਣਾ ਹੈ, ਉਸ ਤੋਂ ਪੰਜਾਹ ਹਜ਼ਾਰ ਰੁਪਇਆ ਤੂੰ ਜਿਹੜਾ ਕੱਟ ਲਈ। ਸੋ ਇਹ ਗੱਲਾਂ ਸਾਰੀਆਂ ਇਹੀ ਇਸ਼ਾਰਾ ਕਰ ਰਹੀਆਂ ਕਿ ਉਹ ਹੁਣ ਵਿਗਾੜ ਹੀ ਰਹੀ ਹੈ, ਵਿੱਕੀ ਨੂੰ ਮੋਹ ਪਾ ਰਹੀ ਹੈ ਪੈਸੇ ਦਾ, ਤੇ ਵੀ ਕੱਲ੍ਹ ਨੂੰ ਉਹ ਹਰ ਇੱਕ ਚੀਜ਼ ਦੀ ਡਿਮਾਂਡ ਰੱਖਿਆ ਕਰੂਗਾ ਤੇ ਕਿੰਨਾ ਟਾਈਮ ਇਹ ਪੂਰੀ ਕਰਨਗੇ। ਆਈਂ ਬਰਕਤ ਨਹੀਂ ਹੁੰਦੀ। ਜੇ ਆਪਣੇ ਹੱਥਾਂ ਦੀ ਕਿਰਤ ਦੇ ਨਾਲ ਭਾਵੇਂ ਬੰਦਾ ਚਾਰ ਛਿੱਲੜ ਕਮਾਉਂਦਾ ਨਾ, ਤਾਂ ਉਸ 'ਚ ਵੀ ਬਰਕਤ ਹੁੰਦੀ ਹੈ, ਤੇ ਭਾਵੇਂ ਆਪਾਂ ਕਿਸੇ ਤੋਂ ਬੇਈਮਾਨੀ ਦੇ ਨਾਲ ਲੱਖਾਂ ਕਰੋੜਾਂ ਰੁਪਈਆ ਲੈ ਲਈਏ ਤਾਂ ਉਸ ਵਿੱਚ ਵੀ ਬਰਕਤ ਨਹੀਂ ਆਉਂਦੀ। ਜੋ ਕਵਲ ਆ, ਸੰਦੀਪ ਆ, ਉਹ ਸਹੀ ਪਾਸੇ ਨੂੰ ਜਾ ਰਹੇ ਆ, ਜੋ ਅੱਜ ਦੇ ਟਾਈਮ ਵਿੱਚ ਹੁੰਦਾ ਹੈ। ਤੇ ਪਰ ਜੋ ਉਸ ਦੀ ਮੰਮੀ ਆ, ਉਹ ਥੋੜ੍ਹੀ ਜਿਹੀ ਲਾਈ ਲੱਗ ਆ ਤੇ ਉਹ ਹੁਣ ਇਹਨਾਂ ਚੀਜ਼ਾਂ ਦੇ ਕਵਲ ਹੁਣਾਂ ਦੇ ਡੈਡੀ ਤੋਂ ਵੀ ਪਰਦੇ ਰੱਖਦੀ ਆ, ਤੇ ਹੁਣ ਜਦੋਂ ਪਰਦੇ ਚੱਕੇ ਗਏ ਤੇ ਫਿਰ ਤਾਂ ਪਟਾਕੇ ਪੈਣੇ ਹੀ ਪੈਣੇ ਆ।